ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ jass salina vlog ਤੇ। ਸੋ ਅੱਜ ਦੀ ਜਿਹੜੀ ਸਟਾਰਟਿੰਗ ਆ, ਮੈਂ ਨੀਚੇ ਬੈਠ ਕੇ ਕਰ ਰਹੀ ਹਾਂ। ਤੇ ਅੱਜ ਆਪਾਂ ਥੋੜੇ ਜਿਹੇ ਸੀਗੇ ਲੈਸਾਂ ਜਿਹੀਆਂ ਲਈ ਕੱਢਣੀਆਂ ਚੁੰਨੀਆਂ। ਸੋ ਮੈਂ ਦੇਖਦੀ ਪਈ ਸੀਗੀ, ਫਿਰ ਆਪਾਂ ਲੈਸਾਂ ਲਗਵਾ ਕੇ ਸੂਟ ਰੈਡੀ ਕਰਕੇ ਆਪਾਂ ਉੱਥੇ ਭੇਜਣੇ ਸੀਗੇ। ਤੇ ਅੱਜ ਆਪਾਂ ਥੋੜੇ ਜਿਹੇ ਹੋਰ ਵੀ ਕੰਮ ਕਰਨੇ ਆ। ਤੇ ਹੁਣ ਆਪਾਂ ਤੁਹਾਨੂੰ ਲੈਸਾਂ ਦਾ ਦੇਖ ਹੀ ਸਕਦੇ ਹੋ, ਖਲਾਰਾ ਪਿਆ।
ਲਓ ਜੀ, ਸਾਰਾ ਇੱਧਰ ਦਰਾਜ ਦੀ ਪਟਾਰੀ ਖੋਲੀ ਹੋਈ ਹੈ ਮਨਪ੍ਰੀਤ ਦੀ। ਤੇ ਇਦਾਂ ਕਲਰ ਦੇ ਨਾਲ ਨਹੀਂ, ਇਹ ਮਤਲਬ ਕਿ ਹੁਣ ਇਹ ਮਿਲਾਉਣਾ ਮਤਲਬ ਸੂਟ ਦੇ ਵਰਕ ਦੇ ਹਿਸਾਬ ਦੇ ਨਾਲ ਇਹ ਨਾਲ ਮਿਲਾਉਣੀਆਂ ਨੇ।
ਯੈਸ।
ਅੱਛਾ, ਇਹ ਆ।
ਉਹ ਹੁਣ ਮੈਂ ਦੇਖਦੀ ਹਾਂ ਕਿਹਦੇ ਨਾਲ ਕਿਹੜੀ ਮੈਚ ਕਰਦੀ ਆ, ਫਿਰ ਉਦਾਂ ਦੀ ਉਹਦੇ ਨਾਲ ਲਗਾਣੀ ਆ।
ਵਰਕ ਦੇ ਹਿਸਾਬ ਨਾਲ, ਜਿੱਦਾਂ ਵਰਕ ਦੇ ਨਾਲ ਰਲਦਾ ਮਿਲਦੀ ਲੈਸ ਲੱਗੀ ਹੋਵੇ ਹਨਾ।
ਹਾਂਜੀ।
ਉਹ ਦੁਕਾਨ ਖੋਲੀ ਫਿਰਦੀ ਆ। ਆਹ ਦਰਾਜ ਸਾਰੇ ਲੈਸਾਂ ਨਾਲ ਹੀ ਭਰੇ ਹੋਏ ਆ ਇਹਦੇ, ਪਰ ਫਿਰ ਵੀ ਲੈਸਾਂ ਪੂਰੀਆਂ ਨਹੀਂ ਆਉਂਦੀਆਂ।
ਲੈਸਾਂ ਉਧਰ ਲਟਕਣ ਰੱਖੇ, ਇੱਧਰ ਲੈਸਾਂ, ਇੱਧਰ ਵੀ।
ਆ ਲਟਕਣ ਇਹਦੇ 'ਚ ਖੋਲੇ ਇਹਨੂੰ, ਔਰਲੇ ਨੂੰ, ਲਟਕਣ ਵਾਲੇ ਨੂੰ।
ਤੁਸੀਂ ਓਪਨ ਕਰੋ ਇੱਧਰ। ਉੱਠ ਜਾਓ ਫਟਾਫਟ, ਕੰਮ ਕੁਮ ਕਰ ਲਓ, ਬੈਠੇ ਆ।
ਅੱਛਾ, ਇਹਦੇ 'ਚ ਸਾਰਾ ਆਹ ਚੀਜ਼ਾਂ ਆ ਗਈਆਂ ਹੈ। ਮੈਨੂੰ ਨਹੀਂ ਪਤਾ ਨੂੰ ਆਹ ਲਾ ਕੇ ਸਮਾਨ ਲਟਕਣ ਆ ਗਏ ਸਾਰੇ ਹਨਾ ਇਹ। ਵਾਹ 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 ਵਾਹ, ਘੈਂਟ।
ਤੁਸੀਂ ਖਲਾਰਾ ਨਾ ਪਾਈ ਜਾਓ, ਤੁਸੀਂ ਇਹਨੂੰ ਬੰਦ ਕਰੋ।
ਆਹ ਵੀ ਘੈਂਟ ਲੱਗਦੇ ਨਾ ਇਹ।
ਇਹ ਆਪਾਂ ਪੈਚ ਲਾਉਂਦੇ
ਇਹ ਪੈਚ ਕੱਟ ਕੇ ਲਾਉਣੇ ਹਨਾ ਉੱਤੇ ਆਪਾਂ ਡਿਜ਼ਾਈਨ ਪਾਉਣ ਵਾਸਤੇ ਹਨਾ।
ਹਾਂ, ਡਿਜ਼ਾਈਨਿੰਗ ਵਾਸਤੇ ਯੂਜ਼ ਕਰਦੇ ਆਪਾਂ। ਹੁਣ ਇੱਕ ਕੰਮ ਕਰੋ, ਇੱਧਰੋਂ ਨਾ ਲਿਫਾਫੇ ਕੱਢੋ ਜਿਹੜੇ ਪਏ ਸੀਗੇ, ਉਹ ਹੁਣ ਬਾਹਰ ਲੈ ਕੇ ਆਇਓ ਮਾੜਾ ਜਿਹਾ ਕੱਢ ਕੇ।
ਅੱਛਾ, ਤੇ ਮੈਨੂੰ ਤਾਂ ਲਿਆਂਦਾ ਨਾਲ ਉੱਤੇ ਇੱਥੇ।
ਹੋਰ ਕੰਮ ਹੀ ਕਰਾਉਣਾ ਤੁਹਾਡੇ ਤੋਂ, ਹੋਰ ਮੈਂ ਇੱਥੇ ਕੀ ਕਰਾਉਣਾ? ਜਲਦੀ ਕਰੋ, ਮੈਨੂੰ ਬੈਠੇ ਬੈਠੇ ਨੇ ਇੱਥੇ ਫੜਾਈ ਚੱਲੋ ਸਾਰਾ ਕੁਝ।
ਦੇਖੋ ਤੇ ਫਿਰ ਤੈਨੂੰ ਫੜਾਈ ਜਾ ਬੈਠੀ ਨੂੰ ਵੱਡੀ, ਮੈਂ ਜੱਜ ਲੱਗੀ ਸੀ ਤੂੰ ਹੈਂ?
ਚਾਚੀ ਆ।
ਝੋਲਾ ਖੋਲ੍ਹਣ ਨੂੰ ਮੈਨੂੰ ਕਹੀ ਜਾਂਦੀ ਤੇ ਨਹੁੰ ਏਡੇ ਏਡੇ ਰੱਖਣ ਦਾ ਕੀ ਫਾਇਦਾ ਹੈ?
ਮੇਰੇ ਨੌ ਹੀ ਹੈ ਨੀ ਗਿਣ ਲਓ।
ਕਿੱਧਰ ਗਏ ਨਹੁੰ ਤੇਰੇ? 2000 ਰੁਪਈਆ ਲਾਇਆ ਸੀ, ਕਿੱਧਰ ਸਿੱਟ ਤੇ ਪੱਟ ਕੇ? ਚੰਗਾ ਹੀ ਹੋਇਆ ਕਮਜ਼ੋਰ ਹੋਏ ਪਏ, ਚੰਗਾ ਹੀ ਹੋਇਆ ਟੁੱਟ ਗਏ ਜਿਹੜੇ ਹਲਫੜ।
ਫੇਰ ਲਾ ਲਓ 2000 ਤੋਂ।
ਜਿਹਦਾ ਲਿਫਾਫਾ ਲਿਆ ਤਾਂ ਹੁਣ ਆ ਵੱਡਾ ਲਿਫਾਫਾ ਆ ਕਿ ਨਹੀਂ, ਬਾਹਲਾ ਵੱਡਾ ਆ ਗਿਆ ਲਿਫਾਫਾ ਲੈ।
ਆਪਾਂ ਥੋੜੇ ਜਿਹੇ ਕੰਮ ਕਰ ਲਈਏ।
ਸੂਟ ਸਿੱਟੀ ਜਾਂਦੀ ਕੱਢ ਕੱਢ ਕੇ ਬਾਹਰ।
ਮੇਰਾ ਫੋਨ ਦੋ, ਮੈਂ ਫੋਟੋ ਖਿੱਚਣੀ ਹੈ।
ਐਂ ਵੀ ਹੁੰਦਾ, ਫੋਟੋ ਖਿੱਚਣੀ ਪੈਂਦੀ ਆ। ਇਹ ਆਹ ਲੈ ਚੱਕ ਫਿਰ।
ਲੈ ਦੇਖ ਇਧਰ ਓਏ।
ਵੀਡੀਓ ਵਾਲਾ।
ਲੈ ਉਹ ਵੀਡੀਓ ਚਲਾ ਕਰਤੀ ਜਾ ਕੇ। ਉਹ ਤਾਂ ਇੰਸਟਾਗ੍ਰਾਮ ਦੀ ਸੀਗੀ, ਉਹ ਕਿਉਂ ਚਲਾਤੀ? ਤੇ ਪੂਰੀ ਬੁਟੀਕ ਦੇ ਵਿੱਚ ਪਾਏ ਹੋਏ ਮਿੱਤਰੋ ਖਲਾਰੇ ਇਹਦੇ, ਠੀਕ ਆ। ਇੱਧਰ ਦੇਖੋ ਟੇਬਲ ਟੂਬਲ ਦੇ ਉੱਤੇ ਕਿੰਨਾ ਬੁਰਾ ਹਾਲ ਹੋਇਆ ਪਿਆ, ਸਾਰੇ ਖਲਾਰੇ ਪਾਏ ਹੋਏ ਆ।
ਇਹ ਆਪਾਂ ਚੱਕਣਾ ਖਲਾਰਾ।
ਆਪਾਂ ਨਹੀਂ ਇਹ ਤੂੰ ਚੱਕਣਾ।
ਨਾ ਨਾ, ਤੁਸੀਂ
ਹਾਂ, ਮੈਨੂੰ ਕੀ ਪਤਾ, ਮੈਂ ਕਿਸੇ ਨਾਲ ਰਲਾ ਦੇ ਫਿਰ ਕਹੇਂਗੀ ਕਸਟਮਰ ਦੇ ਲੀੜੇ ਰਲ ਗਏ, ਮੇਚਾ ਰਲ ਗਿਆ।
ਹੁਣ ਗਾਂਹ ਨੂੰ ਜੇ ਕਿਹਾ ਨਾ ਕਿਸੇ ਨੂੰ ਘਰੇ ਭੇਜਣਾ ਵਾ ਤਾਂ ਹਿਸਾਬ ਲਾ ਲਈ। ਹਾਂ।
ਲਓ ਵੀ ਪ੍ਰੀਤੋ ਬੈਠੀ ਅੱਕੀ, ਠੀਕ ਆ। ਕੱਲ ਕਸਟਮਰ ਆਏ ਸੀਗੇ ਤੇ ਕਹਿੰਦੇ ਵੀ ਸੂਟ ਅਸੀਂ ਵੇਖ ਕੇ ਕਰਨੇ ਆ ਸਿਲੈਕਟ, ਸੋ ਸਾਰੇ ਖਲਾਰੇ ਖਲੂਰੇ ਪਾ ਕੇ ਸੱਟ ਗਏ ਐ ਵੀ। ਹੂੰ
ਹੈਲੋ ਜੀ। ਅੱਜ ਹੁਣ ਆਪਾਂ ਸਾਰੇ ਜਣੇ ਸਬਜ਼ੀ ਬਣਾਈ।
ਸਬਜ਼ੀ ਟਮਾਟਿਆਂ ਦੀ?
ਨਹੀਂ, ਪਨੀਰ ਭੁਰਜੀ ਬਣਾਵਾਂਗੇ ਅੱਜ।
ਅੱਛਾ, ਪਹਿਲਾਂ ਵਾਲੀ ਤਾਂ ਤਰੀ ਅਜੇ ਤਾਂ ਨਿਬੜੀ ਨਹੀਂ ਹਜੇ, ਅੱਗੇ ਵੇਟ ਵਧੀ ਜਾਂਦੇ ਆ।
ਪਨੀਰ ਭੁਰਜੀ ਨਾ ਮੇਰੀ ਤਾਂ ਫੇਵਰੇਟ ਆ।
ਹੂੰ ਹੂੰ ਅੱਗੇ ਵੇਟ
ਤੁਸੀਂ ਪਹਿਲਾਂ ਖਾਂਦੇ ਹੀ ਨਹੀਂ ਸੀਗੇ। ਹੈਰਾਨੀ ਦੀ ਗੱਲ ਆ, ਵਿਆਹ ਤੋਂ ਪਹਿਲਾਂ ਇਹਨਾਂ ਨੇ ਕਦੇ ਪਨੀਰ ਭੁਰਜੀ ਨਹੀਂ ਬਣਾ ਕੇ ਦਿੱਤੀ ਸੀ ਤੇ ਪਨੀਰ ਹੀ ਨਹੀਂ ਬਣਾਉਂਦੇ ਸੀ।
ਉਹ ਪਹਿਲਾਂ ਸਹੀ ਗੱਲ ਆ, ਹੁਣ ਮਹਿੰਗਾ ਆਉਂਦਾ ਸੀ ਤਾਂ ਨਹੀਂ ਬਣਾਉਂਦੇ।
ਮਹਿੰਗਾ ਤਾਂ ਨਹੀਂ ਹੈਗਾ, ਘਰੇ ਪਸ਼ੂ ਸੀਗੇ, ਘਰੇ ਬਣਾ ਲੈਣਾ ਸੀਗਾ।
ਹੂੰ ਹੂੰ ਠੀਕ ਆ। ਤੇ ਆਹ ਕਿਹੜਾ ਤਰੀਕਾ ਵਾ?
ਕਿਹੜਾ?
ਗੰਡੇ, ਅੱਛਾ ਠੀਕ ਆ, ਪਹਿਲਾਂ ਗੰਡੇ ਚੀਰੀ ਜਾਂਦੀ ਸੀ ਕਦੇ ਗੰਡੇ।
ਗਾਂਹ ਇੱਕ ਥਾਂ ਨਹੀਂ ਖੜਦੀ ਹੈ।
ਅੰਦਰ ਬੇਬੇ ਗਰਮ ਹੋਈ ਪਈ ਗਾਂ ਤੇ।
ਪਹਿਲਾਂ ਉਹ ਤੁਰਦੇ ਫਿਰ ਗਾਂਹ ਨੂੰ ਤੁਰਦੇ, ਫਿਰ ਗਾਂਹ ਨੂੰ, ਫਿਰ ਐ ਨੂੰ।
ਗਾਲ ਕੱਢ ਕੇ ਡਰਾ ਬੇਬੇ ਨੂੰ।
ਹੋਰ ਕਿਤੇ ਖੜਦੀ ਨਹੀਂ, ਇੰਨੀ ਫੱਟੀ ਘੜੀਸਣੀ ਔਖੀ ਆ ਕਿਤੇ।
ਦੰਦੀ ਵੱਢ ਬੇਬੇ, ਦੰਦੀ ਇਹਦੇ ਲੱਤ ਤੇ ਵੱਢ ਦੰਦੀ, ਲੈ ਜਾ ਬੁਰਕੀ ਕੱਢ ਕੇ। ਬੇਬੇ
ਤੋਰੀ ਫਿਰਦੀ, ਤੋਰੀ ਫਿਰਦੀ ਆ, ਪਤਾ ਨਹੀਂ ਕਾਹਤੋਂ ਐ ਵੀ ਚੱਕਣੀ ਰੱਖਣੀ ਚੱਕਣੀ ਰੱਖਣੀ ਲਾ।
ਲੈ ਜਾਗਾ ਬੁਰਕੀ ਕੱਢ ਕੇ ਤੇ ਵੱਢ ਕੇ ਦੰਦੀ। ਉਹ ਪੱਠੇ ਆ ਨਾ, ਪੱਠਿਆਂ ਨੂੰ ਜਾਂਦੀ ਗਾਂ ਨੂੰ ਉਹ।
ਕੋਈ ਨਹੀਂ ਪੱਠੇ ਇੱਕ ਥਾਂ ਟਿਕਿਆ ਨਹੀਂ, ਜਾਣ ਕੇ ਬਸ ਲੱਤਾਂ ਹੀ ਕਰਦੀ ਹੈ ਗਾਂਹ ਪਿਛਾਂਹ ਵੀ ਜਿਵੇਂ ਤੇ ਮੂਹਰਲੀਆਂ ਨਹੀਂ ਹਿਲਾਉਂਦੀ।
ਹੂੰ ਹੂੰ ਬੇਬੇ ਕਹਿੰਦੀ ਮੂਹਰਲੀਆਂ ਲੱਤਾਂ ਨਹੀਂ ਹਿਲਾਉਂਦੀ, ਮਗਰਲੀਆਂ ਨੂੰ ਗੋਲੀ ਵੱਜਦੀ ਆ। ਹੂੰ ਤੇ ਆਹ ਬਿੰਦੀ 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 ਕਿੱਥੇ ਜੜੀ ਹੈ ਤੇਰੇ?
ਕਿੱਥੇ ਲੱਗੀ?
ਲੈ ਆਹ ਬੜਾ ਸੈਂਟਰ ਲੱਭਿਆ ਹੈ ਬਿੰਦੀ ਲਾਉਣ ਨੂੰ।
ਕਿੱਥੇ ਲੱਗੀ ਆ?
ਕਿਤੇ ਪਤਾ ਹੀ ਨਹੀਂ।
ਨਾ, ਐਸ਼ ਨੇ ਲਾਈ ਹੋਣੀ ਐਸ਼।
ਇਹ ਐਸ਼ ਨੇ ਲਾਈ ਆ, ਸਾਈਡ ਤੇ ਲੱਗੀ ਹੋਈ ਆ।
ਕਿੱਥੇ ਲੱਗੀ? ਅੱਛਾ, ਠੀਕ ਆ, ਉਹਦੇ ਸਟੋਨ ਆ।
ਆ ਮੇਰੇ ਕੜੇ ਤੇ ਲੱਗੇ ਵੇ ਲੈ, ਆਵੇ ਥਾਂ ਥਾਂ ਤੇ ਜੜੀ ਜਾਂਦੀ ਆ ਨਾ, ਮੇਰੇ ਕੜੇ ਤੇ ਤਿੰਨ ਲਾ ਗਈ।
ਕਦੇ ਆਪਦਾ ਸਾਰਾ ਫੇਸ ਭਰ ਲੈਂਦੀ ਇੱਥੇ ਤੱਕ, ਕਦੇ ਬਾਹਾਂ ਤੇ।
ਜਨਮ ਅਸ਼ਟਮੀ ਵਾਲੇ ਦਿਨ, ਜਨਮ ਅਸ਼ਟਮੀ ਵਾਲੇ ਦਿਨ ਤੇ ਉਦੋਂ ਉਹਨੇ ਲਾਇਆ ਸੀਗਾ ਮੂੰਹ ਮਾਂ ਤੇ ਆਪਦੇ ਤੇ, ਤੇ ਉਦੋਂ ਦਾ ਫਿਰ
ਜਸ ਆ ਦੇਖੋ ਆਲਣਾ ਕਿੰਨਾ ਸੋਹਣਾ ਬਣਿਆ ਹਨਾ।
ਇਹ ਆਲਣਾ ਸੀਗਾ ਇੱਥੇ ਨਾ, ਬੁਲਬੁਲ ਨੇ ਵਿੱਚੋਂ ਇੱਥੇ ਆਲਣਾ ਪਾਇਆ ਸੀਗਾ ਇਹ, ਤੇ ਪਰ ਇਹ ਤੇ ਅਸਮਾਨੀ ਹਮਲਾ ਹੋ ਗਿਆ। ਇਹ ਤੇ ਜਿਹੜਾ ਹੁੰਦਾ ਨਹੀਂ ਆਪਾਂ ਕਹਿੰਦੇ ਆ ਲਗੜ, ਉਹ ਉਹਦੇ ਆਂਡੇ ਲੈ ਗਏ ਚੱਕ ਕੇ ਵਿਚਾਰੀ ਦੇ। ਆਪਾਂ ਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਸਾਲ ਚ ਲੈ ਗਿਆ। ਔਖਾ ਹੀ ਆ ਇਹ ਜਾਨਵਰਾਂ ਦਾ। ਤੇ ਮਨਪ੍ਰੀਤ ਦੀ ਮਸਾਲੇ ਵਾਲੀ ਫਰਿੱਜ ਦੇਖੋ, ਇੱਥੇ ਬਾਹਰ ਹੀ ਪਈ ਆ। ਰੱਖਿਆ ਸਮਾਨ ਕਿ ਨਹੀਂ? ਇਹ
ਪਤਾ ਨਹੀਂਗਾ, ਮੈਂ ਹੁਣ ਇਹਨੂੰ ਯੂਜ਼ ਖੋਲ ਕੇ ਚੈੱਕ ਕਰ ਸਕਦੇ ਹੋ।
ਫਰਿੱਜ ਨੂੰ, ਫਰਿੱਜ ਵਿਕਾਊ ਨਾ ਕਰ ਦਈਏ। ਫਰਿੱਜ ਵਿਕਾਊ ਆ ਜੀ, ਇਹਦੀ ਮੋਟਰ ਹੈ ਨਹੀਂ ਇੱਕ ਤਾਂ, ਤੇ ਇੱਕ ਇਹਦੇ ਮਗਰਲਾ ਉਹ ਸਮਾਨ ਹੈ ਨਹੀਂਗਾ ਜਿਹੜਾ ਮਗਰ ਜਾਲ ਜਿਹਾ ਲੱਗਾ ਹੁੰਦਾ। ਹਾਂ, ਇਹਦੇ ਮਗਰ ਜਿਹੜਾ ਜਾਲ ਜਿਹਾ ਲੱਗਾ ਹੁੰਦਾ ਉਹ ਹੈ ਨਹੀਂ, ਇੱਕ ਇਹਦੀ ਮੋਟਰ ਹੈ ਨਹੀਂ ਗੀ, ਤੇ ਬਾਕੀ ਇਹਦੇ ਡੋਂਗੇ ਡਾਂਗੇ ਜਿਹੇ ਵੀ ਹੈ ਨਹੀਂ ਗੇ। ਤੇ ਬਾਕੀ ਆਹ ਸਮਾਨ ਤੁਹਾਨੂੰ ਨਾਲ ਹੀ ਦੇ ਦਾਂਗੇ ਜਿਹੜਾ ਵਿੱਚ ਪਿਆ ਹੈ, ਆਹ ਸਮਾਨ ਨਾਲ ਹੀ ਦੇ ਦਾਂਗੇ ਕੋਟ ਨਾਲ।
ਕੀ ਕੁਛ ਰੱਖਿਆ ਹੈ, ਦਾਤੀ ਵੀ ਲੁਕੋ ਕੇ ਰੱਖੀ ਹੈ ਇੱਥੇ।
ਬਾਕੀ ਸਾਰੇ ਠੀਕ ਠਾਕ ਆ, ਬਾਕੀ ਫੰਕਸ਼ਨ ਸਾਰੇ ਕੰਮ ਕਰਦੇ ਆ ਇਹਦੇ ਹੈ।
ਹੂੰ ਹੂੰ
ਫਰਿੱਜ ਨੂੰ ਬਹੁਤ ਵਧੀਆ ਵਾ, ਇੱਕ ਮੋਟਰ ਹੈ ਨਹੀਂ ਇਹਨੂੰ ਚਲਾਉਣ ਵਾਲੀ, ਤੇ ਇੱਕ ਇਹਦਾ ਮਗਰਲਾ ਜਿਹੜਾ ਹੁੰਦਾ ਜਾਲ ਜਿਹਾ ਉਹ ਹੈ ਨਹੀਂਗਾ।
ਹੂੰ ਇਹ ਤਾਂ ਮਹਿੰਗੀ ਬਹੁਤ ਹੋਊਗੀ।
ਹਾਂ, ਬਾਕੀ ਡਬਲ ਸਟੋਰੀ ਹੈਗੀ ਆ, ਤੇ ਇਹ ਜਾਣੀ ਕਿ ਵੀ ਵਧੀਆ ਹੈਗੀ ਪੁਰਾਣੇ ਟਾਈਮ ਦੀ। ਕਿਹੜੇ ਆ ਵੀਡੀਓਕੌਨ ਦੀ ਆ ਜੀ ਕੰਪਨੀ ਵੀ, ਤੁਸੀਂ ਹੁਣ ਕਦੇ ਨਾਂ ਹੀ ਨਹੀਂ ਸੁਣਿਆ ਹੋਣਾ ਵੀਡੀਓਕੌਨ ਦਾ। ਵੀਡੀਓਕੌਨ ਦੀ ਫਰਿੱਜ ਆ, ਬਾਕੀ ਸਾਰਾ ਸੈੱਟ ਆ।
ਜਦੋਂ ਲੈ ਕੇ ਆਏ ਹੋਵੋਗੇ ਉਦੋਂ ਤਾਂ ਵਧੀਆ ਹੀ ਹੋਊਗਾ, ਉਦੋਂ ਤਾਂ ਪੂਰਾ।
ਹਾਂ, ਉਦੋਂ ਪੂਰੀ ਟੌਪ ਤੇ ਸੀ ਜੀ ਇਹ। ਲਓ ਜੀ, ਕਬੂਤਰ ਆਪਣੇ ਰਹਿ ਗਏ 2 ਤੇ 3 5, ਇੱਕ ਤਾਂ ਵੈਸੇ ਆਇਆ 5 ਤੇ 5 ਹੀ ਰਹਿ ਗਏ ਆਪਣੇ ਕੋਲ ਕਬੂਤਰ, ਤੇ ਉਹ ਤਾਂ ਵੈਸੇ ਉੱਡਣ ਵਾਲਾ ਤਾਂ ਵੈਸੇ ਆ ਗਿਆ। ਆਪਾਂ ਇੱਥੇ ਬੈਠੇ ਆ ਜੀ। ਹਾਂ, ਕਿਵੇਂ ਆ? ਕਿਵੇਂ ਆ? ਓਏ ਮੰਮਾ ਦੁੱਧੂ ਲੈ ਲੈ ਜਾ ਕੇ ਜਾ। ਹੈਂ ਹੈਂ ਦੁੱਧੂ ਡਿੱਕੀ ਜਾਂਦਾ ਵੀ ਧਾਰ ਚੋ ਕੇ ਮੈਨੂੰ ਦੁੱਧੂ ਪਾਉਣਗੇ ਐਵੇਂ। ਦੁੱਧੂ ਦੀਦਾ। ਐਵੇਂ ਦੁੱਧੂ ਡਿੱਕਦਾ ਤੂੰ,
ਇਹਦੀ ਕੌਲੀ ਲੈ ਲਈ ਦੁੱਧ ਪਾਈ।
ਦੁੱਧ ਭਾਲਦਾ ਹੁੰਦਾ ਨਾ ਇਸ ਵੇਲੇ, ਤਾਂ ਹੀ ਬੈਠਾ ਏ।
ਦਾ ਜਮਾ ਹੀ ਨਹੀਂ ਪੀਤਾ ਇਹਨੇ।
ਕੁਛ ਨਹੀਂ ਖਾਧਾ ਹਨਾ।
ਕਿੱਥੇ ਆ ਵੇ?
ਜਾਂਦਾ ਵੇ ਦੇਸੀ ਬਣਿਆ।
ਥੱਲੇ ਰੱਖ ਚੱਲ।
ਥੋੜਾ ਪਾਈ ਇਹਨੂੰ।
ਹਾਂ, ਦੁੱਧ ਪੀਣਾ? ਹਾਂ,
ਹਾਂ, ਮੈਂ
ਜੀਭਾਂ ਮਾਰੀ ਜਾਂਦਾ ਹੈ। ਦੁੱਧ ਪੀਣਾ? ਇਹ ਸੱਜਰਾ ਦੁੱਧ ਪੀਂਦਾ, ਫਰਿੱਜ ਵਾਲਾ ਨਹੀਂ ਪੀਂਦਾ। ਦੁੱਧ ਪੀਣਾ, ਜੀਭਾਂ ਮਾਰੀ ਜਾਂਦਾ। ਪੀ ਲੈ, ਪੀ ਲੈ, ਪੀ ਲੈ। ਹਾਂਜੀ ਮਿੱਤਰੋ, ਕਿੱਦਾਂ ਜੀ, ਸੈੱਟ ਹੋ? ਤੇ ਸਾਰੇ ਸਾਨੂੰ ਕਹਿੰਦੇ ਰਹਿੰਦੇ ਬਾਈ ਵਲੌਗ ਨਹੀਂ ਪਾਉਂਦੇ ਤੁਸੀਂ, ਵਲੌਗ ਘੱਟ ਪਾਉਣੇ ਆ। ਪਰ ਇੱਕ ਚੀਜ਼ ਤੁਸੀਂ ਦੇਖਿਓ ਵੀ ਕਦੇ ਵੀ ਤੁਸੀਂ ਸਾਰੇ ਜਿਹੜੇ ਵਲੌਗ ਤੁਹਾਨੂੰ ਦੇਖਦੇ ਹੋ, ਕਿਸੇ ਨੇ ਕਦੇ ਸ਼ੇਅਰ ਕੀਤਾ ਵਲੌਗ? ਕਦੇ ਕੋਈ ਸ਼ੇਅਰ ਨਹੀਂ ਕਰਦਾ ਹਨਾ। ਸਾਰੇ ਲਾਈਫ 'ਚ ਬਿਜ਼ੀ ਨੇ, ਬਸ ਵੇਖਤਾ ਮਗਰੋਂ ਕਮੈਂਟ ਕਰਨ ਲੱਗ ਜਾਣੇ ਆ, ਠੀਕ ਆ। ਸੋ ਸਾਰੇ ਜਣੇ ਦੱਬ ਕੇ ਬਈ ਸ਼ੇਅਰ ਜ਼ਰੂਰ ਕਰਿਆ ਕਰੋ ਵਲੌਗਾਂ ਨੂੰ, ਤੇ ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲੇ, ਅੱਗੇ ਅੱਗੇ ਤੁਹਾਡੇ ਵਾਸਤੇ ਨਵੇਂ ਨਵੇਂ ਵਲੌਗ ਹੋਰ ਲੈ ਕੇ ਆਈਏ। ਸੋ ਅਸੀਂ ਵਲੌਗ ਬੰਦ ਕਰ ਦੇਣੇ ਆ ਬਹੁਤ ਜਲਦੀ, ਠੀਕ ਆ ਜੀ। ਓਕੇ, ਸਹੀ ਆ, ਕਿਉਂਕਿ ਤੁਸੀਂ ਤੁਹਾਡੀ ਮੈਂ ਕਮੈਂਟ ਪੜ੍ਹਦਾ, ਸਾਰੇ ਕਹਿੰਦੇ ਬਈ ਨਵਾਂ ਵਲੌਗ ਨਹੀਂ ਆ। ਮੈਨੂੰ ਕਾਲਾਂ ਆਉਣ ਲੱਗ ਜਾਂਦੀਆਂ ਨੇ, ਕਿਉਂਕਿ ਜਿਹੜੇ ਪ੍ਰੋਗਰਾਮ ਵਾਸਤੇ ਨੰਬਰ ਪਾਏ ਉਹ ਨੰਬਰਾਂ ਤੇ ਕਾਲਾਂ ਆਉਂਦੀਆਂ ਨੇ, ਬਈ ਤੁਹਾਡਾ ਵਲੌਗ ਕਦ ਨਹੀਂ ਆਇਆ, ਵਲੌਗ ਕਦ ਨਹੀਂ ਆਇਆ ਨਾ। ਸੋ ਬਾਈ ਤੁਸੀਂ ਵੀ ਸਪੋਰਟ ਕਰੋ ਨਾ, ਜੇ ਤੁਸੀਂ ਮਤਲਬ ਕਿ ਵਲੌਗ ਦੇਖਣਾ ਚਾਹੁੰਦੇ ਤਾਂ ਸ਼ੇਅਰ ਕਰਿਆ ਕਰੋ ਦੱਬ ਕੇ। ਐਵਰੇਜ ਵਿਊ ਯਾਨੀ ਕਿ ਜਿਹੜੇ ਅੱਜ ਦੇ ਟਾਈਮ ਦੇ ਵਿਊ ਆ, ਤੁਹਾਨੂੰ ਪਤਾ ਕਿ ਜਿਹੜਾ ਆਪਾਂ ਗੰਦ ਮੰਦ ਜਿਹੜਾ ਚੱਲਦਾ ਹਨਾ, ਕਿ ਜਿਹੜੇ ਡਬਲ ਮੀਨਿੰਗ ਗੱਲਾਂ ਹੁੰਦੀਆਂ ਨੇ ਆਪਣੇ ਵਲੌਗਾਂ 'ਚ,
ਉਹਦੇ ਤੇ ਤਾਂ ਵਿਊ ਬਹੁਤ ਜ਼ਿਆਦਾ ਆ ਜਾਂਦੇ ਆ। ਇੱਕ ਪਾਸੇ ਤਾਂ ਲੋਕ ਕਹਿ ਦਿੰਦੇ ਅਸੀਂ ਇਹ ਸਭ ਚੀਜ਼ਾਂ ਦੇਖਦੇ ਨਹੀਂ ਗੇ ਤੇ ਸਾਨੂੰ ਇਹ ਪਸੰਦ ਨਹੀਂ ਗੇ, ਫਿਰ ਗਾਲਾਂ ਕੱਢੀ ਜਾਂਦੇ, ਨਾਲੇ ਤਾਂ ਵੀਡੀਓ ਦੇਖ ਲੈਣੀ ਆ ਸਾਰੇ, ਨਾਲੇ ਫਿਰ ਬੈਡ ਕਮੈਂਟ ਕਰੀ ਜਾਣੇ ਆ। ਉਹਦੇ ਨਾਲ ਵੈਸੇ ਲੋਕ ਭਾਲਦੇ ਵੀ ਇਹ ਚੀਜ਼ਾਂ ਨਹੀਂ ਹੈ, ਵੀ ਇਹੋ ਜਿਹਾ ਹੀ ਕੁਛ ਭਾਲਦੇ ਆ, ਡਬਲ ਮੀਨਿੰਗ ਗੱਲਾਂ ਜਿਹਦੇ 'ਚ ਹੁੰਦੀਆਂ ਉਹਨੂੰ ਜ਼ਿਆਦਾ ਕਰਦੇ ਆ।
ਸਹੀ ਆ। ਹੁਣ ਆਪਣੇ ਵਲੌਗ ਇਦਾਂ ਫੈਮਿਲੀ ਵਲੌਗ ਹੁੰਦੇ ਆ, ਵਧੀਆ ਵਲੌਗ ਹੁੰਦੇ ਆ, ਆਪਣਾ ਕੰਟੈਂਟ ਵਧੀਆ ਸਾਫ਼ ਸੁਥਰਾ ਹੁੰਦਾ, ਆਪਾਂ ਕਦੇ ਵੀ ਇਦਾਂ ਦਾ ਗੰਦ ਮੰਦ ਨਹੀਂ ਬੋਲਦੇ ਹਨਾ, ਤੇ ਨਾ ਬੋਲਾਂਗੇ ਤੇ ਨਾ ਕਦੇ ਬੋਲਿਆ ਹੀ ਆ ਹਨਾ, ਕਿਉਂਕਿ ਜਿੰਨਾ ਦੇਰ ਵਲੌਗ ਤੁਹਾਡੇ ਲਈ ਆਉਂਦੇ ਆ। ਸੋ ਇਹਦੇ ਕਰਕੇ ਫਿਰ ਵਲੌਗਾਂ ਦੀ ਰੀਚ ਥੋੜ੍ਹੀ ਘੱਟ ਜਾਂਦੀ ਆ। ਸੋ ਰੀਚ ਤੁਸੀਂ ਉੱਪਰ ਕਰਨੀ ਆ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵਲੌਗਾਂ ਨੂੰ, ਤਾਂ ਜੋ ਸਾਨੂੰ ਸਾਡਾ ਹੌਸਲਾ ਵੀ ਵਧੇ ਪਾਉਣ ਦਾ ਹਨਾ, ਫਿਰ ਇਦਾਂ ਧੱਕੇ ਜਿਹੇ ਨਾਲ ਸਵਾਦ ਜਿਹਾ ਨਹੀਂ ਆਉਂਦਾ ਹਨਾ। ਓਕੇ, ਇਦੋਂ ਪਹਿਲਾਂ ਫਿਰ ਅਸੀਂ ਵਲੌਗ ਬੰਦ ਕਰੀਏ ਤੇ ਫਿਰ ਤੁਸੀਂ ਮਾੜਾ ਜਿਹਾ ਕਰਿਓ ਸ਼ੇਅਰ।
ਹਜੇ ਛੋਟੀਆਂ ਛੋਟੀਆਂ ਟੈਲੀ ਫਿਲਮਾਂ ਲੈ ਕੇ ਆਉਣ ਨੂੰ ਕਹਿੰਦੇ ਸੀਗੇ, ਤੇ ਉਹਦੇ ਲਈ ਵੀ ਸਾਡੇ ਤੋਂ ਮਤਲਬ ਕਿ ਇੱਕ ਹੁੰਦਾ ਨਾ ਸਟਾਰਟਿੰਗ ਕਰਨੀ, ਉਹ ਥੋੜੀ ਜਿਹੀ ਔਖੀ ਲੱਗਦੀ ਆ।
ਹਾਂ,
ਬਾਕੀ ਤਾਂ ਜੇ ਇੱਕ ਵਾਰੀ ਅਸੀਂ ਸਟਾਰਟ ਕਰ ਲਿਆ ਫਿਰ ਤਾਂ ਸਾਨੂੰ ਕੋਈ ਔਖਾ ਨਹੀਂ ਹੈਗਾ, ਫਿਰ ਤਾਂ ਅਸੀਂ ਕਰ ਹੀ ਲਵਾਂਗੇ।
ਜੋ ਟਿਕਟੋਕ ਚੱਲਦਾ ਸੀ ਨਾ, ਜੋ ਟਿਕਟੋਕ ਚੱਲਦਾ ਸੀ, ਉਦੋਂ ਸਾਡੀ ਐਸੀ ਸਟਾਰਟਿੰਗ ਸੀ ਨਾ, ਸੋ ਦਿਨਾਂ ਦੇ ਵਿੱਚ
ਉਹਦੇ ਵਿੱਚ ਅਸੀਂ ਕੁਛ ਵੀ ਬੋਲ ਦੇਣਾ, ਕੁਛ ਵੀ ਪਾ ਦੇਣਾ, ਪਰ ਉਦੋਂ ਮਾਈਂਡ ਵੀ ਉਦਾਂ ਦਾ ਸੀਗਾ। ਪਰ ਹੁਣ ਇਦਾਂ ਲੱਗਦਾ ਕਿ ਕੁਛ ਟੈਨਸ਼ਨਾਂ ਵੀ ਵਧੀਆਂ ਹੋਈਆਂ ਨੇ,
ਛੇਆਂ ਕੁ ਦਿਨ 6, 6.5 ਲੱਖ ਆਪਣੇ ਫੋਲੋਅਰ ਹੋ ਗਏ ਸੀਗੇ ਉੱਤੇ, ਦੂਜੇ ਤੇ ਆਪਣਾ ਟਿਕਟੋਕ ਦੇ ਉੱਪਰ ਹਨਾ। ਤੇ ਉਦੋਂ ਜਾਣੀ ਕਿ ਇੰਨਾ ਸਾਰਿਆਂ ਦਾ ਰਿਸਪੌਂਸ ਆਇਆ ਸੀ ਬਹੁਤ ਜਲਦੀ, ਫਿਰ ਟਿਕਟੋਕ ਬੰਦ ਹੋ ਗਿਆ, ਉਦੋਂ ਬਾਅਦ ਫਿਰ ਅਸੀਂ ਛੱਡਤਾ ਸੀਗਾ। ਸੋ ਉਦੋਂ ਬਾਅਦ 'ਚ ਫਿਰ ਉੱਦਾਂ ਦਿਮਾਗ ਵੀ ਨਹੀਂ ਚੱਲੇ, ਉਦਾਂ ਬਾਅਦ ਗੱਲ ਨਹੀਂ ਬਣੀ। ਸੋ ਸਿਆਣੇ ਹੋ ਗਏ, ਵੱਡੇ ਵੀ ਹੋ ਗਏ ਸੀ ਕੁਛ ਹਨਾ।
ਸਿਆਣੇ ਹੋ ਗਏ ਸੀਗੇ। ਪਹਿਲਾਂ ਜਦੋਂ ਮੈਰਿਜ ਹੋਈ ਹੋਈ ਆ ਉਦੋਂ ਕੁੜੀਆਂ ਕੜੀਆਂ ਦੇ ਫੋਨ ਵੀ ਬਹੁਤ ਆਉਂਦੇ ਸੀਗੇ, ਉਸ ਟੌਪਿਕ ਨੂੰ ਲੈ ਕੇ ਨਾ ਸਾਡੀਆਂ ਬਹੁਤ ਵੀਡੀਓ ਵਾਇਰਲ ਹੁੰਦੀਆਂ ਸੀ।
ਮੈਂ ਸੁਧਰ ਗਿਆ ਨਾ, ਜੱਸ ਸਿੱਧੂ ਸੁਧਰ ਗਿਆ, ਸੋ ਸਾਰਾ ਹੀ ਕੰਮ ਖਰਾਬ ਹੋ ਗਿਆ। ਇਹ ਤਾਂ ਵਿਗੜੇ ਚੰਗੇ ਸੀਗੇ।
ਆ ਜਾਓ, ਵਿਗੜ ਕੇ ਦੇਖ ਲਓ।
ਹੈਂ, ਇਹ ਤਾਂ ਪਹਿਲਾਂ ਤਾਂ ਖੁਰਾਂ ਨਾਲ ਮਿੱਟੀ ਸਿੱਟਦੀਆਂ ਮਗਰ ਨੂੰ, ਪਹਿਲਾਂ ਤਾਂ ਮੂੰਹ ਐਂ ਲਾਲ ਕਰ ਲੈਣਾ ਤਵੇ ਵਰਗਾ ਹਨਾ। ਸੋ ਵੇ ਘਰ ਵਾਲੀਆਂ ਨੂੰ ਲੜਨ ਵਾਸਤੇ ਕੋਈ ਬਹਾਨਾ ਨਹੀਂ ਚਾਹੀਦਾ ਹੁੰਦਾ, ਬਸ ਘਰ ਵਾਲਾ ਘਰੇ ਹੋਣਾ ਚਾਹੀਦਾ ਹੁੰਦਾ। ਸਹੀ ਹੈ ਨਾ?
ਹਾਂ, ਬਸ 2-3 ਮਿੰਟ ਗੱਲ ਕਰ ਲਓ, ਲੜਾਈ ਆਪਣੇ ਆਪ ਸ਼ੁਰੂ ਹੋ ਜਾਂਦੀ ਆ।
ਹਾਂ, ਇਹ ਕਿਹਦੀ ਕਿਹਦੀ ਕਿਹਦੇ ਨਾਲ ਇਦਾਂ ਤੁਸੀਂ ਹੁੰਦਾ ਦੱਸਿਓ ਕਮੈਂਟ ਕਰਕੇ ਵੀ ਜਦੋਂ ਆਪਾਂ ਹਸਬੈਂਡ ਵਾਈਫ 2 ਮਿੰਟ ਕੋਲੇ ਬਹਿ ਕੇ ਗੱਲਾਂ ਕਰਨ ਲੱਗ ਜਾਂਦੇ ਆ, ਬਸ ਜੇ 2 ਮਿੰਟ ਹੋ ਜਾਂਦੇ ਆਪਸ ਵਿੱਚ ਲੜ ਪੈਣਾ ਗੱਲਾਂ ਕਰਦੇ ਕਰਦੇ। ਅਸੀਂ ਲੜ ਪੈਂਦੇ ਆਪਸ ਵਿੱਚ ਗੱਲਾਂ ਕਰਦੇ ਕਰਦੇ, ਜਦ ਜਦ ਪਈਦਾ ਆਏ ਨਹੀਂ ਉਹ ਵੀ ਨਹੀਂ, ਫਿਰ ਇੱਕ ਜਣਾ ਉੱਠ ਕੇ ਜਾਂਦਾ, ਫਿਰ ਮੈਂ ਹੀ ਉੱਠ ਕੇ ਜਾਂਦਾ ਹੁੰਦਾ। ਆਏ ਹੁੰਦਾ ਨਾ।
ਹੁਣ ਚੇਂਜ ਹੋ ਗਿਆ, ਪਹਿਲਾਂ ਮੈਂ ਜਾਂਦੀ ਹੁੰਦੀ ਸੀਗੀ, ਹੁਣ ਆਪਾਂ ਢੀਠ ਹੋ ਗਏ, ਆਪਾਂ ਹੁਣ ਕਮਰੇ 'ਚ ਹੀ ਬੈਠੀ ਦਾ ਵਾ, ਇਹ ਬਾਹਰ ਜਾਂਦੇ ਆ।
ਹਾਂ, ਸੋ ਇੱਕ ਬੰਦਾ ਮੈਦਾਨ ਛੱਡ ਕੇ ਭੱਜਣਾ ਸ਼ੁਰੂ ਕਰਤਾ, ਠੀਕ ਹੈ ਨਾ?
ਕਬੂਤਰ ਤਾੜੇ ਵੀ ਉਹ ਕੁੱਤੀ ਆਈ ਵੀ ਉਹਦੇ ਨਾਲ ਨਵੀਂ।
ਹੂੰ, ਲੈ ਫਿਰ ਬੇਬੇ ਕਹਿੰਦੀ ਉਧਰ, ਉਹ ਤਾਂ ਸਹੀ ਗੱਲ, ਉਹ ਤਾਂ ਸ਼ਿਕਾਰ ਕਰਦੀ ਆ ਕਬੂਤਰਾਂ ਦਾ, ਅੱਗੇ ਹੀ ਥੋੜੇ ਨੇ। ਫੜ ਲੈ ਜਾ ਕੇ ਸ਼ੈਂਕੀ ਜਾਵੇ ਨਾ ਅੱਜ, ਸੱਟ ਲਾ ਸੱਟ ਲਾ ਸੱਟ ਲਾ ਸੱਟ ਲਾ ਸੱਟ ਲਾ, ਬਸ ਇੰਨਾ ਹੀ ਕੰਮ ਸੀ। ਲਓ ਪਹਿਲਾਂ ਆਪਾਂ ਕਬੂਤਰ ਤਾੜ ਦਈਏ ਵਿੱਚ ਖੁੱਡੇ ਦੇ, ਤੇ ਕਬੂਤਰ ਪਹਿਲਾਂ ਹੀ ਥੋੜੇ ਆ ਆਪਣੇ ਕੋਲੇ, ਤੇ ਇਹ ਨਾ ਹੋਵੇ ਕਿ ਝਪੁੱਟ ਚਲਾ ਦੇਵੇ, ਕਿਉਂਕਿ ਇਹ ਸੂਈ ਆ ਬੈਕ ਸਾਈਡ ਆਪਣੇ, ਤੇ ਜੇ ਤੁਹਾਨੂੰ ਬੱਚੇ ਵੀ ਦਿਖਾਈ 2 ਦਿਨ ਪਹਿਲਾਂ। ਫਿਰ ਇਹਦੀ ਸੇਵਾ ਪਾਣੀ ਬੇਬੇ ਬਹੁਤ ਕਰਦੀ ਆ, ਕਦੇ ਉਹਨੂੰ ਲੱਸੀ ਪਾਤੀ, ਕਦੇ ਰੋਟੀ ਪਾਤੀ, ਕਦੇ ਦੁੱਧ ਪਾਤਾ। ਉਹਦੇ ਵਾਸਤੇ ਸਪੈਸ਼ਲ ਕੁੰਡਾ ਰੱਖਿਆ ਹੋਇਆ ਉਧਰ ਲਿਆ ਕੇ, ਤੇ ਉਹ ਫਿਰ ਪਤਾ ਨਹੀਂ ਆਪਦੇ ਬੱਚਿਆਂ ਦੀ ਖਾਤਰ ਕੋਈ ਕਬੂਤਰ ਨਾ ਲੈ ਚੱਕ ਕੇ ਹਨਾ, ਕਿਉਂਕਿ ਅਵਾਰਾ ਕੁੱਤੀ ਉਹ ਅੱਗੇ ਵੀ ਇੱਕ ਵਾਰੀ ਫੜਨ ਪੈ ਗਈ ਸੀ, ਉਹ ਕਬੂਤਰ ਬਚ ਗਿਆ ਸੀ ਆਪਣਾ, ਉਦੋਂ ਹੋ ਗਿਆ ਬਚਾਅ। ਲਓ ਵਿਚਾਰੇ ਉਹ ਤਾਂ ਬਾਹਲਾ ਐਦਾਂ ਲੱਗਦਾ ਖਾਲੀ ਜਿਹਾ ਹੋ ਗਿਆ ਹੁੰਦਾ ਨਾ। ਸੋ ਪਹਿਲਾਂ ਕਬੂਤਰ ਜ਼ਿਆਦੇ ਸੀ ਤੇ ਬਈ ਇੰਨੇ ਸਾਂਭਣੇ ਬਹੁਤ ਜ਼ਿਆਦਾ ਔਖੇ ਲੱਗਦੇ ਸੀ, ਇੰਨੇ ਕਬੂਤਰਾਂ ਦੀ ਸਾਫ਼ ਸਫਾਈ ਰੱਖਣੀ, ਫਿਰ ਕੋਈ ਵਾਇਰਸ ਨਾ ਆ ਜਾਏ ਖੁੱਡੇ ਦੇ ਵਿੱਚ, ਦਾਣੇ ਪਾਉਣੇ, ਕਿਉਂਕਿ 5-6 ਕਿਲੋ ਦਾਣੇ ਇਕੱਠੇ ਖਾ ਜਾਂਦੇ ਸੀ ਜਦੋਂ ਇੰਨਾ ਛੱਡੀ ਦੇ ਸੀ। ਹੁਣ ਤਾਂ ਜੇ ਮੁੱਠੀ ਦਾਣੇ ਸਿੱਟਦੇ ਤਾਂ ਉਨੇ ਹੀ ਪਏ ਹੁੰਦੇ ਆ। ਸੋ ਕਬੂਤਰ ਮੈਨੂੰ ਕਦੇ ਕਦੇ ਲੱਗਦਾ ਵੀ ਜ਼ਿਆਦਾ ਹੀ ਘੱਟ ਗਏ ਆਪਣੇ ਹਨਾ, ਚੰਗੇ ਚੰਗੇ ਦੇ ਚੱਕਰ 'ਚ ਬਾਹਲੇ ਜ਼ਿਆਦਾ ਘੱਟ ਗਏ ਕਬੂਤਰ। ਚਲੋ ਕੋਈ ਨਹੀਂ, ਹੁਣ ਬੱਚਾ ਆਂਡੇ ਦੇਣ ਲੱਗ ਗਏ ਆ, ਹੁਣ ਫੇਰ ਜੁੜ ਜਾਣੇ ਆਪਣੇ 6 ਮਹੀਨਿਆਂ ਸਾਲ ਦੇ ਵਿੱਚ ਉਨੇ ਫੇਰ ਪਹੁੰਚ ਜਾਣੇ ਆ। ਐਡੀ ਜੈਲਸੀ ਹੈ ਨਾ ਆਪਣੇ ਡੌਗ ਨੂੰ, ਤੇ ਉਹ ਵੇਲਾ ਉਹ ਜਿਹੜੀ ਕੁੱਤੀ ਨੂੰ ਰੋਟੀ ਪਾਈ ਸੀ ਨਾ ਚੱਕ ਕੇ ਉਹ ਲਿਆ ਕੇ ਰੱਖੀ ਬੈਠਾ। ਲੈ ਉਹ ਬਈ ਖਾਣੀ ਹੈ ਨਹੀਂ ਵੀ ਉਹਨੂੰ ਨਹੀਂ ਦੇਣੀ, ਉਹ ਹੁਣ ਖਾ ਲਾ, ਉੱਤੇ ਰੱਖੀ ਲਿਆ ਕੇ ਉਹ ਹਨਾ। ਸੋ ਆਪਾਂ ਗੱਲ ਕਰਦੇ ਸੀਗੇ, ਸੋ ਵੀਡੀਓ ਨੂੰ ਬਾਈ ਜਰੂਰ ਸ਼ੇਅਰ ਕਰ ਦਿਆ ਕਰੋ, ਵਲੌਗ ਦੇਖਦੇ ਹੋ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ। ਇਹਦੇ ਨਾਲ ਹੁੰਦਾ ਇਦਾਂ, ਕੋਈ ਇਹ ਨਹੀਂ ਹੁੰਦਾ ਕਿ ਆਪਾਂ ਸ਼ੇਅਰ ਕਰਦੇ ਹਾਂ ਤੇ ਪੈਸੇ ਆਉਂਦੇ ਆ, ਇਦਾਂ ਨਹੀਂ ਹੁੰਦਾ। ਤਾਂ ਜੋ ਤੁਸੀਂ ਸ਼ੇਅਰ ਕਰਦੇ ਆ ਆਪਣੇ ਨਾਲ ਨਵੇਂ ਤੁਹਾਡੇ ਨਾਲ ਬੰਦੇ ਜਿਹੜੇ ਜੁੜੇ ਆ, ਉਹ ਵੀਡੀਓ ਦੇਖਦੇ ਹੋ ਆਪਣੇ ਨਾਲ ਜੁੜ ਜਾਂਦੇ ਹੋ, ਫਿਰ ਰੈਗੂਲਰ ਵੀਡੀਓ ਦੇਖਣ ਲੱਗ ਜਾਂਦੇ ਆ। ਲਾਈਕ ਕਰਨ ਦਾ ਮਤਲਬ ਇਹ ਹੁੰਦਾ ਕਿ ਜਦੋਂ ਵੀਡੀਓ ਨੂੰ ਲਾਈਕ ਕਰਦੇ ਨੇ, ਉਹਦਾ ਮਤਲਬ ਜਿਹੜਾ ਹੈਗਾ ਮਤਲਬ ਕਿ YouTube ਦਾ ਸਿਸਟਮ ਆ, ਉਹਨੂੰ ਇਹ ਪਤਾ ਲੱਗ ਜਾਂਦਾ ਕਿ ਵੀਡੀਓ ਵਿੱਚ ਵਧੀਆ ਹੈਗਾ ਕੰਟੈਂਟ ਇਹਨਾਂ ਦਾ ਵਧੀਆ, ਤਾਂ ਲਾਈਕ ਮਿਲਦੇ ਨੇ। ਸੋ ਆਮ ਹੀ ਕਿਤੇ ਨਾ ਕਿਤੇ ਧਾਰਨਾ ਹੁੰਦੀ ਹੈ ਕਿ ਲਾਈਕ ਕਮੈਂਟ ਕਰਨ ਦੇ ਨਾਲ ਸ਼ਾਇਦ ਪੈਸੇ ਆਉਂਦੇ ਆ, ਇੱਦਾਂ ਦਾ ਕੁਛ ਵੀ ਨਹੀਂ ਹੁੰਦਾ, ਕਿਉਂਕਿ 4-5 ਸਾਲ ਤੋਂ ਆਪਾਂ YouTube ਦੀ ਲਾਈਨ 'ਚ ਆ, ਇਦਾਂ ਦਾ ਕੁਝ ਨਹੀਂ ਹੁੰਦਾ ਹੈਗਾ। ਹਾਂ, ਜੇ ਤੁਹਾਡੇ ਵਿਊ ਬਹੁਤ ਜ਼ਿਆਦਾ ਆਉਂਦੇ ਆ ਫਿਰ ਤੁਹਾਨੂੰ ਅਰਨਿੰਗ ਵੀ ਹੁੰਦੀ ਆ, ਇਹ ਵੀ ਸੱਚ ਆ। ਪਰ ਜੇ ਤੁਹਾਡੇ ਵਿਊ ਘੱਟ ਆਉਂਦੇ ਆ ਨਾ, 5000, 7000, 8000, ਤਾਂ ਉਹਦੀ ਅਰਨਿੰਗ ਕੋਈ ਬਾਹਲੀ ਜ਼ਿਆਦਾ ਨਹੀਂ ਹੁੰਦੀ। ਉਹ ਤਾਂ ਸਿਰਫ ਆਪਾਂ ਇੱਕ ਤਰ੍ਹਾਂ ਦਾ ਬਸ ਉਹ ਤਾਂ ਟਾਈਮ ਵੇਸਟ ਕਰਨ ਵਾਲਾ ਹੋ ਜਾਂਦਾ। ਜੇ ਤੁਸੀਂ ਇਸ ਲਾਈਨ ਦੇ ਵਿੱਚ ਕੋਈ ਬੰਦਾ ਆਉਣਾ ਵੀ ਚਾਹੁੰਦਾ, ਜੇ ਤੁਸੀਂ ਇਸ ਅੱਗੇ ਹੀ ਵਧਣਾ ਚਾਹੁੰਦੇ ਹੋ, ਤਾਂ ਤੁਹਾਡੇ ਘੱਟੋ ਘੱਟ ਐਵਰੇਜ ਵਿਊ ਘੱਟੋ ਘੱਟ 25-30 ਹਜ਼ਾਰ ਰੁਪਈਆ, 25-30 ਹਜ਼ਾਰ ਵੀਡੀਓ ਪਰ ਵੀਡੀਓ 'ਤੇ ਵਿਊ ਹੋਣਾ ਚਾਹੀਦਾ, ਸਹੀ ਹੈ ਨਾ? ਠੀਕ ਹੈ ਨਾ? ਜੇ 5-7 ਹਜ਼ਾਰ ਵਿਊ ਆਉਂਦਾ ਤਾਂ ਉਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੈਗਾ ਗਾ। ਉਹ ਫਿਰ ਇੱਕ ਦਿਨ ਨਾ ਤੁਸੀਂ ਕੋਈ ਹੋਰ ਕੰਮ ਕਰ ਸਕਦੇ, ਨਾ ਤੁਸੀਂ ਇਸ ਪਾਸੇ ਜੁੜ ਸਕਦੇ ਹੋ ਨਾ। ਤੇ ਅੱਜ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਮੌਸਮ ਥੋੜ੍ਹਾ ਚੇਂਜ ਹੋਣ ਲੱਗ ਗਿਆ, ਬੱਦਲਵਾਈ ਉੱਪਰ ਆ ਤੇ ਮੀਂਹ ਦੀ ਸੰਭਾਵਨਾ ਪੂਰਾ।
ਸੋਹਣਾ ਜਿਹਾ ਮੌਸਮ ਬਣਿਆ ਪਿਆ ਮਤਲਬ।
ਸੋਹਣਾ, ਪਰ ਕੀੜੇ ਜਾੜੇ ਹੋਏ ਆ ਵੇ, ਗਰਮੀ ਹੁੰਦੀ ਹੁੰਦੀ ਨਾ।
ਗਰਮੀ ਤਾਂ ਹੈਗੀ ਆ।
ਠੀਕ ਆ।
ਕੱਲ ਥੋੜਾ ਜਿਹਾ ਠੰਡਾ ਸੀਗਾ, ਕੱਲ ਮੀਂਹ ਪੈ ਗਿਆ ਕਰਕੇ ਉਹ।
ਸਾਨੂੰ ਇੱਕ ਡਾਇਰੈਕਟਰ ਦੀ ਵੀ ਲੋੜ ਆ ਬਈ, ਫਿਰ ਆਪਾਂ ਫਿਲਮਾਂ ਸ਼ੁਰੂ ਕਰਾਂਗੇ ਬਣਾਉਣੀਆਂ ਨਿੱਕੀਆਂ ਨਿੱਕੀਆਂ। ਹੁਣ ਨਿੱਕਾ ਡਾਇਰੈਕਟਰ ਚਾਹੀਦਾ ਛੋਟਾ ਜਿਹਾ, ਜਿਹੜੀਆਂ ਨਿੱਕੀਆਂ ਨਿੱਕੀਆਂ 10-10 15-15 ਮਿੰਟ ਦੀਆਂ ਵੀਡੀਓ ਨੂੰ ਡਾਇਰੈਕਟ ਕਰ ਲਵੇ। ਸੋ ਕਈ ਵਾਰੀ ਦੇਖੀਦਾ ਨਾ ਅਸੀਂ ਕਿ ਅਲੱਗ-ਅਲੱਗ ਐਂਗਲ ਤੋਂ ਸ਼ਾਟ ਲਏ ਹੁੰਦੇ ਆ, ਸੋ ਉਹ ਨਹੀਂ ਕਦੇ ਸਮਝ ਆਉਂਦੀ, ਕਿਉਂਕਿ ਇੱਕ ਫੋਨ ਦੇ ਵਿੱਚ ਇੱਕ ਕੈਮਰੇ ਦੇ ਨਾਲ ਪੋਸੀਬਲ ਨਹੀਂ ਹੈਗਾ। ਜਿੱਥੋਂ ਤੇ ਮੈਨੂੰ ਲੱਗਦਾ ਕਿ ਦੋ ਕੈਮਰੇ ਲੱਗੇ ਹੁੰਦੇ ਆ ਇੱਕ ਵੀਡੀਓ ਨੂੰ ਸ਼ੂਟ ਕਰਨ ਤੋਂ, ਇੱਕ ਐਂਗਲ ਤੋਂ ਆਪਾਂ ਲਵਾਂਗੇ ਤੇ ਦੂਸਰਾ ਐਂਗਲ ਵੀ ਚਾਹੀਦਾ। ਹਰੇਕ ਵੀਡੀਓ ਦੋ ਐਂਗਲ ਤੋਂ ਤੁਸੀਂ ਦੇਖਿਓ ਵੀ ਡਬਲ ਐਂਗਲ ਤੋਂ ਲਈ ਹੁੰਦੀ ਆ। ਸੋ ਉਹ ਕਿਤੇ ਨਾ ਕਿਤੇ ਇਸ਼ੂ ਆਉਂਦਾ ਸਾਨੂੰ। ਤੇ ਇੱਕ ਸਾਡੇ ਜਿਹੜੇ ਕ੍ਰੀਏਟਰ ਹੈਗੇ ਉਹ ਥੋੜ੍ਹੇ ਘੱਟ ਹੈਗੇ ਬੰਦੇ, ਸਾਨੂੰ ਦੋ ਤਿੰਨ ਬੰਦੇ ਹੋਰ ਚਾਹੀਦੇ ਆ। ਤਿੰਨ ਕੁ ਬੰਦੇ ਤਾਂ ਅਸੀਂ ਹੈਗੇ, ਤਿੰਨ ਕੁ ਬੰਦੇ ਸਾਨੂੰ ਹੋਰ ਮਿਲ ਗਏ, ਫਿਰ ਉਦੋਂ ਬਾਅਦ ਪੂਰੀ ਘੈਂਟ ਗੱਲ ਬਣਨ ਲੱਗ ਪਈ ਹਨਾ। ਠੀਕ ਆ ਦੋਸਤੋ, ਫਿਰ ਤੇ ਅੱਜ ਦੀ ਹਾਜ਼ਰੀ ਕਰਿਓ ਨਿੱਕੀ ਜਿਹੀ ਪ੍ਰਵਾਨ ਅੱਜ ਦੀ। ਓਕੇ, ਤੇ ਫਿਰ
ਹੁਣ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਨੈਕਸਟ ਵਲੌਗ ਦੇ ਵਿੱਚ ਅਗਲੇ ਹਫ਼ਤੇ, ਠੀਕ ਆ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
Bye bye.